ਸਿਆਲ ਆ ਗਿਆ, ਠੰਡ ਦੇ ਦਿਨ। ਗੁਰੂ ਜੀ ਨੇ ਇਸ਼ਨਾਨ ਕੀਤਾ। ਉਹ ਜੋ ਪਾਣੀ ਰੁੜ ਕੇ ਆਉਂਦਾ ਸੀ ਟੋਏ ਵਿੱਚ, ਕਹਿੰਦੇ ਬਾਈ ਉਹ ਪ੍ਰੇਮੀ ਨੂੰ ਇੱਥੇ ਇਸ਼ਨਾਨ ਕਰਾਓ। ਸਿੱਖ ਗਏ, ਉਹਨਾਂ ਲਿਆਂਦਾ ਉੱਥੇ। ਉਹ ਕਹਿੰਦਾ ਦੇਖੋ ਇਹ ਠੰਡਾ ਪਾਣੀ ਹੈ, ਦਰਦ ਹੋਏਗੀ। ਨਹੀਂ ਨਹੀਂ, ਕਹਿੰਦੇ ਗੁਰੂ ਚਰਨਾਂ ਦੀ ਧੂੜੀ ਸਮਝ, ਧੂੜੀ ਲੇਖ ਮਿਟਾਇਆ। ਦੇਖੋ ਨਾ, ਜਿੱਥੇ ਅੱਜ ਕੱਲ੍ਹ ਸ੍ਰੀ ਅੰਮ੍ਰਿਤਸਰ ਹੈ, ਸਤਿਗੁਰੂ ਨਾਨਕ ਦੇਵ ਜੀ ਨੇ ਇਸ਼ਨਾਨ ਹੀ ਕੀਤਾ ਸੀ, ਰਾਤ ਹੀ ਰਹੇ ਸੀ, ਉਹ ਤਲਾਬ ਬਣ ਗਏ, ਕਿੰਨੇ ਰਾਜ਼ੀ ਹੋ ਰਹੇ, ਤਾਂ ਠੀਕ ਹੋ ਜਾਏਗਾ। ਉਹਨੂੰ ਨਵਾਇਆ, ਉਹ ਸੋਨੇ ਵਰਗਾ ਨਿਕਲ ਆਇਆ, ਉਸੇ ਵੇਲੇ ਠੀਕ ਹੋ ਗਿਆ, ਬੜਾ ਖੁਸ਼। ਲਓ ਨਰਕ ਨੂੰ ਜਾਂਦਾ ਜਾਂਦਾ ਕੁਛ ਦਾ ਕੁਛ ਹੋ ਗਿਆ। ਹੁਣ ਗੁਰੂ ਕਾ ਦਰਬਾਰ ਸਜਿਆ, ਆਸਾ ਦੀ ਵਾਰ ਭੋਗ ਪਿਆ ਸਵੇਰੇ, ਪ੍ਰੇਮਾ ਬੈਠਾ, ਸਭ ਦੇਖੇ ਰਾਜੀ ਹੋ ਗਿਆ, ਰਾਜੀ ਹੋ ਗਿਆ। ਇਹ ਕਿਵੇਂ ਹੋ ਗਿਆ? ਸੋ ਪ੍ਰੇਮਾ ਵੀ ਠੀਕ ਹੋ ਗਿਆ। ਹੁਣ ਮਹਾਰਾਜ ਦੇ ਸਾਹਮਣੇ ਬੈਠਾ ਭਾਈ ਬੱਲੂ, ਗੁਰੂ ਜੀ ਦਾ ਹਜ਼ੂਰੀਆ ਸਿੱਖ ਸੀ। ਉਹ ਕਹਿੰਦਾ ਹੈ, ਸੱਚੇ ਪਾਤਸ਼ਾਹ ਆ ਪ੍ਰੇਮੇ ਵੱਲ ਵੇਖੋ, ਇਹ ਜਿਹੇ ਨਵੇਂ ਕੱਪੜੇ ਪਾ ਕੇ ਬੈਠਾ ਤੁਹਾਡੇ ਨੇੜੇ, ਜਿਵੇਂ ਵਿਆਹ ਵਾਲਾ ਮੁੰਡਾ। ਗੁਰੂ ਜੀ ਕਹਿੰਦੇ ਲੈ ਭਾਈ ਇਹ ਕਿਹੜੀ ਗੱਲ ਆ, ਆਪਾਂ ਹੁਣੇ ਵਿਆਹ ਕਰ ਦਿੰਦੇ ਹਾਂ। ਬਚਨ ਹੋਇਆ, ਕੋਈ ਸਿੱਖ ਆਪਣੀ ਕੰਨਿਆ ਪ੍ਰੇਮੇ ਦੇ ਨਾਲ ਲਿਆ ਕੇ ਬਿਠਾਏ, ਹੁਣੇ ਵਿਆਹ ਕਰਨਾ। ਇੱਕ ਸਿੱਖ ਗਿਆ ਲੰਗਰ ਵੱਲ, ਉੱਥੇ ਮਾਵਾਂ ਧੀਆਂ ਲੰਗਰ 'ਚ ਲੱਗੀਆਂ ਸੀ। ਆਪਣੀ ਬੇਟੀ ਨੂੰ ਕਹਿੰਦਾ ਚੱਲ ਬੇਟਾ, ਉਹ ਕਹਿੰਦੀ ਪਿਤਾ ਜੀ ਚਲੋ। ਲਿਆ ਕੇ ਪ੍ਰੇਮੇ ਦੇ ਨਾਲ ਬਿਠਾਇਆ, ਗੁਰੂ ਜੀ ਨੇ ਵਿਆਹ ਕਰ ਦਿੱਤਾ। ਉਹ ਵਿਆਹ ਹੋਣ ਤੋਂ ਬਾਅਦ ਉਹ ਲੜਕੀ ਦੀ ਮਾਤਾ ਨੂੰ ਪਤਾ ਲੱਗਾ, ਕਹਿੰਦੀ ਸੱਚੇ ਪਾਤਸ਼ਾਹ ਪਤਾ ਨਹੀਂ ਕਿਹੜੀ ਜਾਤ ਦਾ ਹੈ, ਕੀ ਇਹਦਾ ਪਿੰਡ ਹੈ, ਕੋਈ ਇਹਦੇ ਕੁਛ ਜ਼ਮੀਨ ਜਾਇਦਾਦ ਕੁਛ ਹੈ ਵੀ ਕਿ ਨਾ ਹੈ। ਕੋੜ੍ਹੀ ਸੀ, ਤੁਸੀਂ ਠੀਕ ਕਰਦਾ, ਪਤਾ ਨਹੀਂ ਮੇਰੀ ਕੁੜੀ ਵਿਆਹ ਦਿੱਤੀ, ਉਹ ਮੈਨੂੰ ਪਤਾ ਨਹੀਂ, ਮਾਂ ਨੂੰ ਪਤਾ ਨਹੀਂ ਗੁਰੂ ਜੀ ਨੇ ਵਿਆਹ ਵੀ ਕਰ ਦਿੱਤਾ। ਅੱਜ ਕੱਲ੍ਹ ਵਿਆਹ ਕਿਵੇਂ ਹੁੰਦੇ ਤੁਹਾਨੂੰ ਪਤਾ ਹੀ ਹੈ, ਦੱਸਣ ਦੀ ਲੋੜ ਹੀ। ਤਾਂ ਗੁਰੂ ਜੀ ਕਹਿੰਦੇ ਭਾਈ ਅਸੀਂ ਇਹਨਾਂ ਦਾ ਨਾਮ ਮੱਥੋਂ ਮਰਾਰੀ ਰੱਖ ਦਿੱਤਾ ਹੈ, ਇਹਨਾਂ ਕੋਲੋਂ ਸੇਵਾ ਲੈਣੀ ਹੈ, ਇਹ ਦੁਨੀਆ ਦਾ ਭਲਾ ਕਰਨਗੇ। ਚਰਨ ਪਾਉ ਤਾਂ ਮਿਲ ਹੀ ਗਈ ਸੀ ਪਹਿਲਾਂ। ਹੁਣ ਗੁਰੂ ਜੀ ਕਹਿੰਦੇ ਪ੍ਰੇਮੇ ਐਂ ਕਰੋ, ਹੁਣ ਤੁਸੀਂ ਦੋਵੇਂ ਨਿਕਲੋ ਔਰ ਸਿੱਖੀ ਪ੍ਰਚਾਰ ਕਰੋ। ਨਿਕਲਿਆ ਉੱਥੋਂ ਨਗਰਾਂ ਸ਼ਹਿਰਾਂ 'ਚ ਹੁੰਦਾ ਹੋਇਆ ਦੂਰ, ਆਪਣੀ ਹੱਡ ਬੀਤੀ ਵੀ ਸੁਣਾਉਂਦਾ, ਛੱਡ ਦੋ ਸ਼ਰਾਬਾਂ ਕਬਾਬਾਂ, ਇਹ ਜੁੰਡਲੀ ਦੇ ਯਾਰ ਛੱਡ ਦੋ, ਮੈਂ ਇਹ ਇਸੇ ਪਾਸੇ ਮੁੜਿਆ, ਜਦੋਂ ਦੁੱਖ ਬਣਦਾ ਕੋਈ ਨਹੀਂ ਜੇ ਆਉਂਦਾ, ਪਿੰਡੋਂ ਬਾਹਰ ਸੁੱਟ ਆਉਂਦੇ ਨੇ, ਹੱਡ ਬੀਤੀਆਂ ਵੀ ਸੁਣਾਉਂਦਾ ਹੈ। ਕਿਵੇਂ ਗੁਰੂ ਅਮਰਦਾਸ ਜੀ ਨੇ ਕਿਰਪਾ ਕੀਤੀ ਇਹ ਵੀ ਦੱਸਦਾ ਹੈ। ਤੋ ਇਉਂ ਨਿਕਲ ਗਿਆ ਪੰਜਾਬ ਦੇਸ਼ ਤੋਂ ਉੱਧਰ ਗੰਗਾ ਨਗਰ, ਰਾਜਸਥਾਨ, ਹੌਲੀ ਹੌਲੀ ਮੱਧ ਪ੍ਰਦੇਸ਼ ਵੱਲ ਨਿਕਲਿਆ।
ਜਿੱਥੇ ਅੱਜ ਕੱਲ੍ਹ ਇੰਦੌਰ ਹੈ, ਉਹਨਾਂ ਇਲਾਕਿਆਂ ਵਿੱਚ, ਭੰਬਾਲ ਵਿੱਚ, ਗੁਣਾ ਪਿੰਡ, ਸ਼ਿਵਪੁਰੀ ਪਿੰਡ, ਉਦੋਂ ਇਹ ਪਿੰਡ ਹੁੰਦੇ ਸੀ, ਜ਼ਿਲ੍ਹੇ ਬਾਅਦ ਵਿੱਚ ਛੋਟੇ ਛੋਟੇ ਹੁੰਦੇ ਸੀ ਪਿੰਡ। ਇਹਨਾਂ 'ਚ ਸਿੱਖੀ ਪ੍ਰਚਾਰ ਕਰ। ਸੋ ਇਸ ਕਰਕੇ ਪ੍ਰੇਮੇ ਨੇ ਤਕੜੇ ਹੋ ਕੇ ਸਿੱਖੀ ਪ੍ਰਚਾਰ ਕੀਤਾ। ਧਿਆਨ ਧਰੋ ਗੁਰੂ ਅਮਰਦਾਸ ਮਹਾਰਾਜ ਦਾ, ਗੁਰੂ ਨਾਨਕ ਜੀ ਦਾ, ਸੱਚੇ ਪਾਤਸ਼ਾਹ ਦਾ ਧਿਆਨ ਧਰੋ ਜੇ ਬਹੁਰ ਨਾ ਧਰਨਾ, ਸਮਰੱਥ ਗੁਰੂ ਦਾ ਧਰਨਾ। ਤੁਹਾਨੂੰ ਬਾਰ-ਬਾਰ ਧਰਨਾ ਹੀ ਨਾ ਪਿਆ, ਅੱਜ ਕਿਸੇ ਦਾ, ਕੱਲ੍ਹ ਕਿਸੇ ਦਾ, ਫਿਰ ਕਿਸੇ ਦਾ। ਛੱਡੋ ਇਹਨਾਂ ਗੱਲਾਂ ਨੂੰ। ਡਗਮਗ ਛਾੜ ਰੇ ਮਨ ਬਉਰਾ, ਕਦੀ ਕਿਤੇ ਤੁਰੇ ਫਿਰੇ, ਕਦੀ ਕਿਤੇ ਤੁਰੇ ਫਿਰੇ। ਤਦੇ ਬਾਣੀ ਵਿੱਚ ਇਉਂ ਦੱਸਿਆ ਹੈ, ਛਾਡੋ ਰੇ ਮਨ ਬਉਰੇ ਡਗਮਗ ਛਾਡੋ, ਡਗਮਗ ਛਾਡੋ, ਛਾਡੋ ਰੇ ਮਨ ਬਉਰੇ ਡਗਮਗ ਛਾਡੋ, ਡਗਮਗ ਛਾਡੋ।
ਛਾਡੋ ਰੇ ਮਨ ਬਉਰੇ ਡਗਮਗ ਛਾਡੋ ਡਗਮਗ, ਛਾਡੋ ਰੇ ਮਨ ਬਉਰੇ ਡਗਮਗ ਛਾਡੋ ਡਗਮਗ, ਛਾਡੋ ਰੇ ਮਨ ਬਉਰੇ ਡਗਮਗ ਛਾਡੋ ਡਗਮਗ ਛਾਡੋ, ਛਾਡੋ ਰੇ ਮਨ ਬਉਰੇ ਡਗਮਗ।
ਛਾਡੋ ਰੇ ਮਨ ਬਉਰੇ ਡਗਮਗ ਛਾਡੋ, ਡਗਮਗ ਛਾਡੋ, ਛਾਡੋ ਰੇ ਮਨ ਬਉਰੇ ਡਗਮਗ ਛਾਡੋ, ਡਗਮਗ ਛਾਡੋ।
ਛਾਡੋ ਰੇ ਮਨ ਬਉਰੇ ਡਗਮਗ ਛਾਡੋ ਡਗਮਗ, ਛਾਡੋ ਰੇ ਮਨ ਬਉਰੇ ਡਗਮਗ ਛਾਡੋ ਡਗਮਗ ਛਾਡੋ, ਛਾਡੋ ਰੇ ਮਨ ਬਉਰੇ ਡਗਮਗ ਛਾਡੋ ਡਗਮਗ, ਡਗਮਗ ਛਾਡੋ ਡਗਮਗ ਛਾਡੋ।
ਡਗਮਗ ਕਦੀ ਇੱਧਰ ਕਦੀ ਇੱਧਰ, ਡਗਮਗ ਛਾੜ ਰੇ ਮਨ ਬਉਰਾ। ਅਬ ਤੋ ਜਰਾ ਮਰਾ ਸਿੱਧ ਪਾਈਐ, ਹੁਣ ਤਾਂ ਸਿੱਧਾ ਰਸਤਾ ਫੜੋ ਗੁਰੂ ਵਾਲਾ, ਲੀਜੈ ਹਾਥ ਸੰਧੌਰਾ। ਇਸ ਕਰਕੇ ਸਿੱਧਾ ਰਸਤਾ ਹੁੰਦਾ ਗੁਰਮਤਿ ਦਾ। ਇਹ ਸਿਮਰਨ ਕਰਨਾ, ਬੰਦਗੀ ਕਰਨੀ, ਭਜਨ ਪਾਠ ਕਰਨਾ, ਇੱਧਰ ਉੱਧਰ ਨਹੀਂ। ਤੋ ਧਿਆਨ ਧਰੋ ਜੇ ਬਹੁਰ ਨਾ ਧਰਨਾ, ਐਸੇ ਮਰੋ ਜੇ ਬਹੁਰ ਨਾ ਮਰਨਾ। ਇਹ ਨਹੀਂ ਮਰ ਕੇ ਫਿਰ ਜਨਮ ਲੈ ਲਿਆ, ਮਰ ਕੇ ਫਿਰ ਜਨਮ ਲੈ ਲਿਆ, ਮਰ ਕੇ ਫਿਰ ਜਨਮ ਲੈ ਲਿਆ। ਮਰ ਮਰ ਜੰਮੈ ਬਹੁ ਸਜਾਈ ਪਿਆ ਦੇਸ ਲੰਮਾ, ਜਿਨ ਕੀਤਾ ਤਿਸੇ ਨਾ ਜਾਣੇ, ਅੰਧਾ ਤਾਂ ਦੁੱਖ ਸਹੇ ਪ੍ਰਾਣੀ।